ਜੀ ਆਪਾਂ ਟੈਂਟ ਸੁੱਕਣਾ ਪਾਇਆ ਸੀ। ਯਾਦ ਹੀ ਹੋਣਾ, ਆਪਾਂ ਆਖਰੀ ਵਾਰੀ ਗ੍ਰੈਂਡਫੈਲ ਟੈਂਟ ਲਾਇਆ ਸੀ ਤੇ ਉਦੋਂ ਮੀਂਹ ਪੈਂਦਾ ਸੀ ਜਦੋਂ ਆਪਾਂ ਪੈਕ ਕੀਤਾ ਸੀ। ਹੁਣ ਜਾ ਕੇ ਸੁਕਾਇਆ ਤੇ ਵੀਰ ਦਵਿੰਦਰ ਬਾਈ ਕੰਮ ਤੇ ਗਿਆ, ਤੁਹਾਨੂੰ ਪਤਾ ਕਨੇਡਾ 'ਚ ਕੰਮ ਕਾਰ ਜ਼ਰੂਰੀ ਨੇ। ਤਾਈ ਜੀ ਨੇ ਪਰੌਂਠੇ ਬਣਾ ਕੇ ਦਿੱਤੇ ਆ। ਧੰਨਵਾਦ ਤਾਈ ਜੀ ਰੋਟੀ ਬੰਨ੍ਹਣ ਲਈ ਤੇ ਸਿਰ ਤੇ ਛੱਤ ਦੇਣ ਲਈ।
ਨਹੀਂ, ਮਹਿਮਾਨ ਨਵਾਜ਼ੀ ਆਪਣਾ ਹਨਾ ਹੈਗਾ।
ਹਾਂਜੀ।
ਪੰਜਾਬੀਆਂ ਦਾ ਇਹ ਤਾਂ ਆਪਦਾ ਘਰ ਸਮਝੋ।
ਧੰਨਵਾਦ ਜੀ।
ਫੇਰ ਵੀ ਆਈਂ।
ਜ਼ਰੂਰ ਜ਼ਰੂਰ, ਹਾਂਜੀ, ਆਵਾਂਗੇ ਜੀ। ਚਲੋ ਠੀਕ ਹੈ ਜੀ, ਰੱਬ ਰਾਖਾ। ਹਾਂਜੀ, ਮਿਲਦੇ ਆਂ ਫਿਰ ਕਿਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਜੀ, ਬਾਏ। ਹਾਂਜੀ, ਆਪਾਂ ਰੁਕੇ ਹੋਏ ਸੀ Brandon, ਵੀਰ ਦਵਿੰਦਰ ਬਾਈ ਦੇ ਘਰੇ, ਤੇ ਅੱਜ ਆਪਾਂ ਜਾਣਾ ਪੋਰਟੇਜ ਲਾ ਪ੍ਰੈਰੀ। ਇੱਥੋਂ ਹੈਗਾ ਆਪਾਂ ਨੂੰ 138 ਕਿਲੋਮੀਟਰ ਦਾ ਰਾਹ ਦੱਸ ਰਿਹਾ। ਬਾਕੀ ਮੌਸਮ ਅੱਜ ਠੰਡਾ ਗਾ, ਵਧੀਆ ਖੈਰ, ਨਹੀਂ ਤਾਂ ਇੱਥੇ ਗਰਮੀ ਬਹੁਤ ਹੈ, ਧੁੱਕੀ ਕੱਢ ਦਿੰਦੀ ਆ ਬੰਦੇ ਦੀ। ਰੱਬ ਵੀ ਆਪਣੇ ਨਾਲ ਹੀ ਆ, ਜਦੋਂ ਦਾ ਆਪਾਂ ਸਫ਼ਰ ਸ਼ੁਰੂ ਕੀਤਾ ਆਪਾਂ ਨੂੰ ਕੋਈ ਇੰਨੀ ਔਖਾਈ ਨਹੀਂ ਆਈ। ਬਾਕੀ ਥੋੜ੍ਹੀਆਂ ਬਹੁਤ ਆਪਾਂ ਝੱਲ ਲੈਂਦੇ ਹਾਂ। ਆਹ ਰਾਤ ਮੀਂਹ ਪੈ ਕੇ ਹਟਿਆ ਇੱਥੇ, ਜਿਵੇਂ ਸੜਕ ਦੇ ਪਾਸਿਆਂ ਤੇ ਤੁਸੀਂ ਪਾਣੀ ਥੋੜ੍ਹਾ ਥੋੜ੍ਹਾ ਖੜ੍ਹਾ ਦੇਖ ਰਹੇ ਹੋ। ਟਾਈਮ ਹੋ ਗਿਆ 10:30 ਜੀ, ਹੁਣ ਤਾਂ ਆਪਾਂ ਵਾਹਵਾ ਲੇਟ ਹੋ ਗਏ, ਪਰ ਆਪਾਂ ਖਿੱਚੀ ਤੁਰੀ ਜਾਣਾ। ਇਹ ਆ ਜੀ Brandon ਸ਼ਹਿਰ ਦੀਆਂ ਗਲੀਆਂ। ਜਿਹੜੇ ਸ਼ਹਿਰ 'ਚ ਆਸੇ-ਪਾਸੇ ਗਲੀਆਂ ਤੇ ਜਾਂ ਸੜਕਾਂ ਤੇ ਰੁੱਖ ਹੋਣ, ਉਹ ਸ਼ਹਿਰ ਦੀ ਸੁੰਦਰਤਾ ਵੱਧ ਜਾਂਦੀ ਹੈ। Brandon ਸ਼ਹਿਰ ਮੈਨੀਟੋਬਾ ਦਾ ਦੂਜਾ ਸਾਰਿਆਂ ਨਾਲੋਂ ਵੱਡਾ ਸ਼ਹਿਰ ਹੈ। ਪਹਿਲ ਤੇ ਵਿਨੀਪੈਗ ਆ ਜਾਂਦਾ, ਦੂਜੇ ਤੇ Brandon ਆ ਜਾਂਦਾ। ਤੇ Brandon ਸ਼ਹਿਰ ਨੂੰ ਦਾ ਵੀਟ ਸਿਟੀ ਵੀ ਕਿਹਾ ਜਾਂਦਾ ਹੈ। ਕੱਲ੍ਹ ਜਿਵੇਂ ਆਪਾਂ ਆਸੇ-ਪਾਸੇ ਖੇਤ ਹੀ ਦੇਖਦੇ ਆਏ, ਹੁਣ ਵੀ ਆਪਾਂ ਜਦੋਂ ਬਾਹਰ ਨੂੰ ਨਿਕਲਾਂਗੇ ਤਾਂ ਆਪਾਂ ਨੂੰ ਖੇਤ ਹੀ ਮਿਲਣਗੇ। ਤੇ ਇਹ ਸ਼ਹਿਰ ਵਿੱਚੋਂ ਅਸੀਨੀਬੋਇਨ ਨਦੀ ਦਾ ਨਾਮ ਹੈ, ਉਹ ਵੀ ਲੰਘਦੀ ਹੈ। ਮੈਨੂੰ ਲੱਗਦਾ ਉਹ ਵਿਨੀਪੈਗ ਚੋਂ ਵੀ ਆਉਂਦੀ ਹੈ ਤੇ ਆਪਾਂ ਉਹ ਨਦੀ ਨੂੰ ਵਿਨੀਪੈਗ ਵੀ ਮਿਲਾਂਗੇ, ਫੋਰਕ ਮਾਰਕੀਟ ਕੋਲ। ਆਹ ਆ ਗਿਆ Brandon ਸ਼ਹਿਰ ਦਾ ਕਾਲਜ, ਅਸੀਨੀਬੋਇਨ ਕਮਿਊਨਿਟੀ ਕਾਲਜ। ਇੱਥੇ ਮੈਨੂੰ ਲੱਗਦਾ ਆਪਣਾ ਭਾਈਚਾਰਾ ਵੀ ਬਹੁਤ ਹੈ ਅੰਤਰਰਾਸ਼ਟਰੀ। ਵਾਟ ਆਪਣੀ ਕੱਲ੍ਹ ਜਿੰਨੀ ਹੈ, 140, ਪਰ ਕੱਲ੍ਹ ਐਂ ਵਧੀਆ ਸੀ ਕਿ ਆਪਣੇ ਪੱਖ 'ਚ ਸੀ ਹਵਾ, ਤੇ ਅੱਜ ਆਪਣੀ ਵਿਰੋਧੀ ਧਿਰ ਹੋ ਗਈ। ਰਾਹ 'ਚ ਜਾਂਦੇ ਜਾਂਦੇ ਆਪਾਂ ਨੂੰ ਬਜਰੀ ਦਾ ਢੇਰ ਮਿਲਿਆ ਤੇ ਉੱਧਰ ਮਸ਼ੀਨ ਲੱਗੀ ਪਈ ਹੈ ਜੋ ਕਿ ਬਜਰੀ ਸਾਫ਼ ਕਰਦੀ ਹੈ ਔਰ ਜਿਹੜੀ ਵਾਧੂ ਦੀ ਮਿੱਟੀ ਹੁੰਦੀ ਹੈ ਉਹਨੂੰ ਕੱਢਦੀ ਰਹਿੰਦੀ ਹੈ।
ਉਹ ਬੈਲਟ ਲੱਗੀ ਹੋਈ ਹੈ, ਬੈਲਟ 'ਤੇ ਜਾ ਕੇ ਉੱਥੇ ਜਾਂਦੀ ਹੈ, ਫਿਰ ਉੱਥੋਂ ਦੁਬਾਰੇ ਬੈਲਟ ਲੱਗੀ ਹੈ, ਉੱਥੋਂ ਫਿਰ ਸਾਫ਼ ਹੋ ਕੇ ਇਕੱਠੀ ਹੁੰਦੀ ਹੈ, ਉਹ ਟਰੱਕ 'ਚ ਪੈਂਦੀ ਹੈ। ਵਾਹ ਜੀ ਵਾਹ, ਹਿਰਨ ਲੰਘ ਗਏ ਆਪਣੇ ਸਾਹਮਣੇ ਦੀ। ਅੱਜ ਤਾਂ ਜਮਾਂ ਟੀਵੀ ਵਾਲਾ ਕੰਮ ਹੀ ਹੋ ਗਿਆ। ਪਹਿਲਾਂ ਮੈਂ ਸੋਚੀ ਜਾਂਦਾ ਸੀ ਕਿ ਮੈਂ ਮਾੜਾ ਜਿਹਾ ਲੇਟ ਹੈ, ਪਰ ਹੁਣ ਮੈਨੂੰ ਸੋਚ ਕੇ ਲੱਗ ਰਿਹਾ ਜੋ ਕੁਛ ਹੁੰਦਾ ਚੰਗੇ ਲਈ ਹੁੰਦਾ। ਜੇ ਆਪਾਂ ਥੋੜ੍ਹਾ ਜਿਹਾ ਛੇਤੀ ਲੰਘ ਜਾਂਦੇ ਆ, ਇਹ ਨਹੀਂ ਪਤਾ ਇਹ ਦੇਖਣ ਨੂੰ ਨਾ ਮਿਲਦਾ। ਸਾਹਮਣੇ ਆ ਗਈ ਜੀ ਨਦੀ ਅਸੀਨੀਬੋਇਨ। ਥੋੜ੍ਹਾ ਜਿਹਾ ਰੁਕ ਕੇ ਦਿਖਾ ਦਿੰਨੇ ਆ। ਖੈਰ ਇੰਨੀ ਆਵਾਜਾਈ ਨਹੀਂ ਹੈਗੀ ਆ ਪੁਲ ਤੇ। ਆ ਸੀ ਉਹ ਜਾਂਦੀ ਸ਼ਹਿਰ ਵਿੱਚ ਦੀ। ਹਵਾਵਾਂ ਜ਼ਰੂਰ ਚੱਲ ਰਹੀਆਂ ਜੀ, ਆਪਾਂ ਥੋੜ੍ਹੇ ਜਿਹੇ ਔਖੇ ਹੋ ਰਹੇ ਹਾਂ, ਜ਼ੋਰ ਲੱਗ ਰਿਹਾ। ਇੱਧਰ ਲੱਗਦਾ ਗਾਈਆਂ ਹਵਾ ਦਾ ਆਨੰਦ ਮਾਣ ਰਹੀਆਂ, ਖੁੱਲ੍ਹਾ ਘਾਹ ਚਰ ਰਹੀਆਂ ਤੇ ਆਪਣੇ ਕੰਨੀ ਦੇਖੀ ਜਾਂਦੀਆਂ। ਕਿਵੇਂ ਗਾਈਓ? ਹਾਂ ਜੀ, ਹੁਣ ਆਪਾਂ ਖੜ੍ਹੇ ਹਾਂ ਡਗਲਸ ਪਿੰਡ 'ਚ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਅੱਗੇ ਹੈਗੀ ਆ ਟਰਾਂਸ ਕਨੇਡਾ ਹਾਈਵੇ। ਬਸ ਆਪਾਂ ਹਾਈਵੇ ਤੇ ਚੜ੍ਹਨ ਲੱਗੇ ਹਾਂ। ਮੈਂ ਕਿਹਾ ਚਲੋ ਤਿਆਰੀ ਖਿੱਚ ਲਈਏ। ਬਹੁਤ ਬਹੁਤ ਧੰਨਵਾਦ ਟਰੱਕਾਂ ਵਾਲਿਓ। ਸਾਹਮਣੇ ਸੱਜੇ ਪਾਸੇ ਵਿਨੀਪੈਗ, ਆਪਾਂ ਵਿਨੀਪੈਗ ਨੂੰ ਹੀ ਜਾਣਾ। ਹਾਂਜੀ, 1 ਵੱਜ ਗਿਆ ਤੇ ਆਪਾਂ ਵੀ ਕੁਛ ਖਾ ਪੀ ਲਈਏ। ਪਰੌਂਠੇ ਖਾਣੇ ਆ ਜਿਹੜੇ ਤਾਈ ਨੇ ਲਾਹ ਕੇ ਦਿੱਤੇ ਸੀ। ਆਪਣੇ ਕੋਲੇ ਹੈਂਡ ਸੈਨੀਟਾਈਜ਼ਰ ਹੈਗਾ, ਇਹਦੇ ਬਾਰੇ ਤੁਸੀਂ ਜਾਣਦੇ ਹੋਵੋਗੇ, ਕੋਵਿਡ ਨੇ ਜਾਣੂ ਕਰਾਤਾ ਹੋਣਾ। ਬਹੁਤ ਬਹੁਤ ਧੰਨਵਾਦ ਤਾਈ ਜੀ, ਬਹੁਤ ਬਹੁਤ ਧੰਨਵਾਦ ਵੀਰ ਦਵਿੰਦਰ ਬਾਈ। ਉਹ ਆਪਣੇ ਨਾਲ ਦੀ ਰੇਲ ਗੱਡੀ ਲੰਘੀ ਜਾਂਦੀ ਹੈ। ਤੁਸੀਂ 5 ਸਟਾਰ ਦੇ ਹੋਟਲਾਂ 'ਚ ਜਾ ਕੇ ਰੋਟੀ ਖਾ ਲਓ, ਪਰ ਜਿਹੜੀ ਆਹ ਰੋਟੀ ਖਾਣੀ ਹੈ ਥੱਲੇ ਬਹਿ ਕੇ, ਇਹ ਮਾਤ ਪਾਉਂਦੀ ਆ ਉਹਨਾਂ ਨੂੰ। ਉਹ ਰੇਲ ਗੱਡੀ ਲੰਘ ਗਈ ਆਪਣੇ ਨਾਲ ਦੀ। ਖਾ ਪੀ ਲਿਆ ਜੀ ਆਪਾਂ ਵੀ। ਤਾਈ ਜੀ ਨੇ ਮੈਨੂੰ ਲੱਗਦਾ 6-7 ਪਰੌਂਠੇ ਪਾਏ ਸੀ, 6-7 ਦੇ 6-7 ਹੀ ਖਾ ਗਏ। ਭੁੱਖ ਬਹੁਤ ਲੱਗਦੀ ਹੈ ਜੀ ਜਦੋਂ ਸਾਈਕਲ ਚਲਾਉਂਦੇ ਹਾਂ।
ਇਹਦੇ ਨਾਲ ਬਾਹਲੀ ਆਵਾਜ਼ ਨਹੀਂ ਆਉਂਦੀ ਕੰਨਾਂ 'ਚ, ਤਾਂ ਕਰਕੇ ਲਾ ਲਈਦੇ ਇਹ। ਨਹੀਂ ਤਾਂ ਹਾਈਵੇ 'ਤੇ ਜਦੋਂ ਤੁਸੀਂ ਜਾਂਦੇ ਰਹਿੰਦੇ ਹੋ ਤਾਂ ਬੋਲਾ ਹੋਣ ਦਾ ਵੀ ਖਤਰਾ ਹੈਗਾ। ਆਹ ਟਰੱਕ ਵਾਲਾ ਵੀਰ ਮੈਨੂੰ ਲੱਗਦਾ ਉਹੀ ਖੜਾ ਹੈਗਾ, ਦਮ ਲੈ ਰਿਹਾ ਹੋਣਾ ਬਾਈ। ਇੱਧਰ ਦੀ ਮੈਂ ਤਾਂ ਨਹੀਂ ਜਾਂਦਾ, ਆਪਣਾ ਸਾਇਕਲ ਨਾ ਪੈਂਚਰ ਹੋ ਜਾਏ। Hi, how are you?
Not too bad, bud.
Where are you heading?
Well, what happened, I went down to Yorkton. My friends left me. I've been hitchhiking since yesterday. I spent last night in the ditch.
Oh my goodness.
And I live in Thunder Bay.
Oh, so you are heading to Thunder Bay now?
How far is the next gas station from here, do you know?
I can check it on the map.
Okay. Well, I hope I get a ride before it starts to rain.
Yeah. Sorry, man, I can't help you.
No, it's okay, buddy.
Yeah. So you are heading to Thunder Bay, eh?
Yeah. I am.
So you came here to meet someone or what?
No, I came with a couple of friends and they took off without me.
Why?
I have no idea.
All right, man, I wish you very good luck. ਹੁਣੇ ਹੁਣੇ ਆਪਾਂ ਨੂੰ ਬਾਈ ਮਿਲਿਆ, ਅਪਾਹਜ ਸੀਗਾ ਉਹ, ਤੇ ਮੈਨੂੰ ਕਹਿੰਦਾ ਇੱਥੇ ਮੈਂ ਆਪਦੇ ਯਾਰਾਂ ਦੋਸਤਾਂ ਨਾਲ ਆਇਆ ਸੀ ਪਿੰਡੋਂ। ਇਹ ਰਹਿੰਦਾ ਥੰਡਰ ਬੇ, ਅੰਟਾਰੀਓ ਦੇ ਵਿੱਚ ਹੈ। ਇੱਥੋਂ ਆਉਣਾ ਮੇਰੇ ਹਿਸਾਬ ਨਾਲ 600-700 ਕਿਲੋਮੀਟਰ। ਕਹਿੰਦਾ ਆਇਆ ਤਾਂ ਮੈਂ ਉਹਨਾਂ ਨਾਲ ਸੀ ਤੇ ਉਹ ਮੈਨੂੰ ਲਏ ਬਿਨਾਂ ਹੀ ਵਗ ਗਏ। ਕਹਿੰਦਾ ਪਤਾ ਨਹੀਂ ਕੀ ਕਹਾਣੀ ਹੋਣੀ ਹੈ, ਪਰ ਬਾਈ ਵਾਕਿੰਗ ਸਟਿੱਕ ਨਾਲ, ਉਹ ਡੰਡਿਆਂ ਦੀ ਸਹਾਇਤਾ ਨਾਲ ਚੱਲ ਰਿਹਾ ਸੀ, ਇੱਕ ਲੱਤ ਹੀ ਸੀ। ਕਹਿੰਦਾ ਰਾਤ ਮੈਂ ਕਹਿੰਦਾ ਡਿੱਚ 'ਚ ਪੈ ਕੇ ਕੱਟੀ ਹੈ, ਮਤਲਬ ਆ ਸੜਕ ਦੇ ਨਾਲ ਦੀ ਥਾਂ, ਪਰ ਅਸਲ ਕਹਾਣੀ ਆਪਾਂ ਨੂੰ ਵੀ ਨਹੀਂ ਪਤਾ ਕੀ ਹੋਣੀ ਹੈ। ਜਦੋਂ ਦੇ ਆਪਾਂ Brandon ਲੰਘੇ ਆ ਤਾਂ ਆਸੇ-ਪਾਸੇ ਬਹੁਤ ਰੁੱਖ ਹੈ ਛੋਟੇ ਛੋਟੇ ਜਿਹੇ। ਅੱਜ ਧੁੱਪ ਤਾਂ ਨਹੀਂ ਹੈਗੀ, ਪਰ ਗਰਮੀ ਆ, ਮੁੜਕਾ ਆਈ ਜਾਂਦਾ, ਉਹਦੇ ਕਰਕੇ ਪਾਣੀ ਦੀ ਤੇਹ ਬਹੁਤ ਲੱਗ ਰਹੀ ਹੈ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਪੀਣਾ ਹੈ ਤੇ ਅੱਗੇ ਕੋਈ ਨਾ ਕੋਈ ਆਪਾਂ ਨੂੰ ਥਾਂ ਮਿਲ ਜੇ ਜੋ ਕਿ ਆਪਾਂ ਪਾਣੀ ਭਰ ਲਈਏ। ਹੁਣ ਤਾਂ ਖੈਰ ਆਪਣੇ ਕੋਲੇ ਹਜੇ ਪਾਣੀ ਹੈਗਾ, ਪਰ ਮੈਂ ਜ਼ਿਆਦਾ ਹੀ ਭਰ ਲੈਂਦਾ ਹੁੰਦਾ, ਕੋਈ ਪਤਾ ਨਹੀਂ ਕਦੋਂ ਪਾਣੀ ਦੀ ਲੋੜ ਪੈਂਦੀ ਰਹੇ। ਬਾਕੀ ਦੇਖਣ ਨੂੰ ਬਾਈ ਪੰਜਾਬੀ ਲੱਗ ਰਿਹਾ, ਜਾ ਕੇ ਗੱਲਬਾਤ ਕਰਦੇ ਆਂ।
ਹੋਰ ਵੀਰੇ, ਕੀ ਹਾਲ ਆ?
ਕੀ ਹਾਲ ਆ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਕਿੱਧਰ ਚੱਲੇ?
ਮੈਂ ਵੀਰੇ ਕ੍ਰਾਸ ਕੈਨੇਡਾ ਕਰ ਰਿਹਾ ਸੀਗਾ।
ਕਿਆ ਬਾਤ ਹੈ ਬਈ ਯਾਰ।
ਹਾਂਜੀ, ਮੈਂ ਸਰੀ ਤੋਂ ਸ਼ੁਰੂ ਕੀਤਾ।
ਸਰੀ ਤੋਂ?
ਹਾਂਜੀ।
ਨਿਊਫਾਊਂਡਲੈਂਡ ਤੱਕ?
ਹਾਂਜੀ ਬਾਈ।
ਉਦਾਂ ਹੀ ਮਤਲਬ ਕਿ ਵਲੌਗਿੰਗ ਵਲੂਗਿੰਗ ਕਰਦੇ?
ਹਾਂਜੀ ਬਾਈ, ਮੈਂ ਵਲੌਗਿੰਗ ਤਾਂ ਖੈਰ ਜਦੋਂ ਦਾ ਸਫ਼ਰ ਸ਼ੁਰੂ ਕੀਤਾ ਉਦੋਂ ਹੀ ਸ਼ੁਰੂ ਕੀਤੀ ਹੈ।
ਠੀਕ ਹੈ, ਠੀਕ ਹੈ।
ਹਾਂ।
ਦੱਸ ਰੋਟੀ ਰੂਟੀ ਖਵਾ ਦਿੰਦੇ ਆ।
ਬਸ ਵੀਰੇ, ਧੰਨਵਾਦ।
ਆਹ ਚੀਜ਼ਾਂ ਦੇਖ ਕੇ ਬੰਦਾ ਅੱਕ ਜਾਂਦਾ ਕੀ ਯਾਰ ਬਈ।
ਉਹ ਹੁੰਦੀ ਹੀ ਰਹਿੰਦੀਆਂ ਬਈ, ਇਹੋ ਜਿਹਾ ਕੋਈ ਚੱਕਰ ਨਹੀਂ।
ਇਹ ਹੁਣ ਇਹ ਪਾਰਟ ਹੈ।
ਪਾਰਟ ਆ, ਪਾਰਟ ਆ, ਜਰਨੀ ਦਾ ਪਾਰਟ ਆ। ਮਿਲਦੇ ਆ ਬਾਈ ਫਿਰ ਕਿਤੇ। ਓਕੇ ਵੀਰੇ, ਓਕੇ, thank you ਵੀਰੇ, thank you. ਉਹ ਪਿੱਛੇ ਵੀ ਟਰੱਕ ਖੜਾ ਸੀ ਤੇ ਇੱਥੇ ਵੀ ਟਰੱਕ ਖੜ ਗਿਆ। ਹੋਰ ਬਾਈ, ਕੀ ਹਾਲ ਆ?
ਕੀ ਹਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਪਛਾਣਿਆ?
ਹਾਂ ਹਾਂ ਬਾਈ।
ਕਿਵੇਂ?
ਆਪਣਾ ਮੌੜ ਮੰਡੀ ਤੋਂ ਤੁਸੀਂ?
ਨਹੀਂ ਨਹੀਂ, ਨਿੰਮੇ ਦੇ ਨਾਲ ਰਹਿੰਦਾ ਸੀ ਮੈਂ।
ਨਿੰਮੇ ਨਾਲੋਂ, ਠੀਕ ਹੈ, ਠੀਕ ਹੈ, ਠੀਕ ਹੈ।
ਮਾਲਟਨ ਮਿਲੇ ਸੀ ਆਪਾਂ।
ਠੀਕ ਹੈ, ਹਾਂਜੀ ਹਾਂਜੀ, ਜਦੋਂ ਉੱਥੇ ਘਰ ਜੇ ਚ।
ਹਾਂ ਹਾਂ।
ਠੀਕ ਹੈ, ਥੱਲੇ ਆਪਾਂ ਵਾਲੀਬਾਲ ਵੀ ਖੇਡੀ ਸੀ ਉੱਥੇ ਪਿੱਛੇ।
ਹਾਂ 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 ਹਾਂ।
ਠੀਕ ਹੈ, ਠੀਕ ਹੈ, ਮੈਂ ਵੀ ਕਿਹਾ ਪਛਾਣੀ ਲੱਗਦੀ ਆ ਸ਼ਕਲ ਵੀ ਪਹਿਲਾਂ ਕਦੇ ਮਿਲੇ ਆ।
ਅੱਛਾ, ਉਹ ਮੈਂ ਵਾਲ ਛੋਟੇ ਕਰਾਤੇ ਨਾ ਹੁਣ ਤਾਂ ਨਹੀਂ ਪਤਾ।
ਹਾਂਜੀ। ਉਹ ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ।
ਹੋਰ ਕਾਇਮ ਆ?
ਵਧੀਆ ਬਾਈ, ਤੁਸੀਂ ਦੱਸੋ?
ਕਿਵੇਂ ਨਿਕਲਦਾ ਸਫ਼ਰ?
ਸਫ਼ਰ ਬਹੁਤ ਵਧੀਆ। ਨਿੰਮੇ ਨਾਲ ਕੱਲ੍ਹ ਹੀ ਗੱਲ ਕੀਤੀ ਸੀ ਮੈਂ। ਕੱਲ੍ਹ ਜਦੋਂ ਮੈਂ ਰਾਹ 'ਚ ਆਉਂਦਾ ਉਦੋਂ ਹੀ ਗੱਲ ਕਰੀ ਜਾਂਦਾ ਸੀ।
ਅੱਛਾ।
ਉਹ ਕਹਿੰਦਾ ਸੀ, ਕਹਿੰਦਾ ਮਿਲ ਕੇ ਜਾਈਂ, ਕਹਿੰਦਾ ਜਦੋਂ ਆਇਆ।
ਅੱਛਾ।
ਮੈਂ ਕਿਹਾ ਠੀਕ ਹੈ, ਠੀਕ।
ਅੱਛਾ, ਮੈਂ ਵੀ ਉਡੀਕੀ ਜਾਂਦਾ ਸੀ, ਮੈਂ ਕਿੱਦਣੇ ਮਿਲੂ ਬੰਦਾ ਆਪਣਾ, ਕਿੱਦਣੇ ਮਿਲੂ, ਮੈਂ ਦੇਖੀ ਜਾਂਦਾ ਸੀ। ਮੈਂ ਇੱਕ ਵਾਰੀ ਕੱਲ ਪਾਈ ਵੀ ਸੀ ਨਾ welcome to Manitoba ਦੀ, ਕੱਲ ਪਾਈ ਵੀ ਸੀ ਹਨਾ।
ਠੀਕ ਹੈ, ਠੀਕ ਹੈ। ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ।
ਤੁਸੀਂ ਬਾਈ ਫਿਰ ਹੁਣ ਉੱਥੇ ਹੀ ਰਹਿੰਦੇ ਹੋ ਓਨਟਾਰੀਓ?
ਮੈਂ ਉੱਥੋਂ ਹੋ ਗਿਆ ਸੀ ਮੂਵ। ਮੈਂ ਕੈਲਗਰੀ PR ਦੇ ਚੱਕਰ 'ਚ ਹੋ ਗਿਆ ਸੀ ਮੂਵ।
ਠੀਕ ਹੈ, ਠੀਕ ਹੈ। ਕੈਲਗਰੀ, ਠੀਕ ਹੈ।
ਹਾਂ, ਹੁਣ ਕੈਲਗਰੀ ਤੋਂ ਬਸ ਇੱਧਰ ਵਿਨੀਪੈਗ ਤੱਕ ਚੱਲਦੇ ਆ।
ਵਿਨੀਪੈਗ ਤੱਕ, ਠੀਕ ਹੈ।
ਮੈਂ ਹਰ ਇੱਕ ਗੇੜੇ ਦੇਖਾਂ, ਮੈਂ ਕਿਹਾ ਯਾਰ ਕਿੱਦਣੇ ਟੱਕਰਾਂਗੇ, ਕਿੱਦਣੇ ਟੱਕਰਾਂਗੇ। ਫਿਰ ਮੈਨੂੰ ਆਏਂ ਹੋ ਗਿਆ, ਮੈਂ ਕਿਹਾ ਜੀ ਕੀ ਪਤਾ ਵਿਨੀਪੈਗ ਤੋਂ ਗਾਹਾਂ ਟੱਪ ਗਿਆ ਹੋਵੇ ਬਾਈ, ਪਰ ਉਹਦਾ ਮੈਂ ਦੇਖੀ ਜਾਂਦਾ ਸੀ ਉਹਦੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ।
ਹੋਰ ਕੋਈ ਖਾਣ ਪੀਣ ਨੂੰ ਕੁਛ ਸੇਬ?
ਪਾਣੀ ਦੇ ਦਿਓ ਬਈ ਜੇ ਹੈਗਾ।
ਪਾਣੀ, ਹਾਂ, ਪਾਣੀ ਵਾਧੂ ਆ।
ਹਾਂ, ਊਂ ਖੈਰ ਪਾਣੀ ਮੇਰੇ ਕੋਲ ਹੈਗਾ ਬਹੁਤ, ਪਰ ਅੱਜ ਊਂ ਗਰਮੀ ਜਿਹੀ ਆ ਬਾਹਰ।
ਹਾਂ। ਨਹੀਂ, ਪਾਣੀ ਵਾਧੂ ਆ।
ਹਾਂ, ਪਾਣੀ ਦੇ ਦਿਓ ਮੈਨੂੰ ਮਾੜਾ ਜਿਹਾ। ਅਸੀਂ 2 ਸਾਲ ਪਹਿਲਾਂ ਮਿਲੇ ਸੀ ਤੇ ਅੱਜ ਬਸ ਆ ਸਫ਼ਰਾਂ ਤੇ ਮਿਲ ਗਏ। ਜਿਉਂਦੇ ਵਸਦੇ ਰਹਿਣ ਵੀ ਟਰੱਕਾਂ ਵਾਲੇ, ਜਿਉਂਦੇ ਵਸਦੇ ਰਹਿਣ। ਆਪਣੇ ਪਾਣੀ ਦਾ ਵੀ ਹੱਲ ਹੋ ਗਿਆ ਬਾਈ ਕਰਨੀ। ਧੰਨਵਾਦ ਬਾਈ, ਧੰਨਵਾਦ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗੋਡਾ ਹੋਇਆ ਨਹੀਂ ਸੈੱਟ ਹਲੇ?
ਗੋਡਾ ਸੈੱਟ ਆ ਇਹ ਨਾ ਬਾਈ, ਊਂ ਹੀ ਸਲੀਵ ਜੇ ਨਾ ਸਹੀ ਰਹਿੰਦੇ ਹੈਗੇ, ਬੰਨ ਲੈ ਬੰਦਾ।
ਅੱਛਾ ਅੱਛਾ, ਚੱਲ ਵਧੀਆ।
ਹਾਂ, ਸਪੋਰਟ ਜੀ ਰਹਿੰਦੇ ਆ ਕਹਿੰਦੇ ਆ।
ਭਾਲੂ ਭੁੱਲੂ ਨਾਲ ਤਾਂ ਨਹੀਂ ਹੋਏ ਟਾਕਰੇ?
ਨਾ, ਭਾਲੂ ਨਹੀਂ, ਅੱਜ ਹਿਰਨ ਬਹੁਤ ਮਿਲੇ ਸੀਗੇ।
ਅੱਛਾ ਅੱਛਾ।
ਸੜਕ ਹੀ ਪਾਰ ਕਰੀ ਜਾਂਦੇ ਸੀ। ਮੈਂ ਅੱਜ Brandon ਤੋਂ ਚੱਲਿਆ ਸੀਗਾ।
ਅੱਛਾ, Brandon ਤੋਂ?
ਹਾਂ, ਉੱਥੇ ਸੀਗੇ।
ਮੈਂ ਹੁਣੀ Brandon ਤੋਂ ਤੁਰਿਆ ਸੀ।
ਉਹ ਠੀਕ ਹੈ, ਠੀਕ ਹੈ।
ਹਾਂ।
ਬਾਈ, ਤੁਹਾਡਾ ਨਾਮ ਕੀ ਸੀ?
ਮੇਰਾ ਨਾਂ ਹਰਿੰਦਰ ਬਾਈ, ਭਦੌੜ ਤੋਂ ਆ, ਪਿੰਡ ਭਦੌੜ ਮੇਰਾ।
ਹਰਿੰਦਰ। ਉਹ ਹਾਂ, ਭਦੌੜ, ਠੀਕ ਆ, ਦੱਸਿਆ ਸੀਗਾ ਤੁਸੀਂ ਉਦੋਂ ਵੀ। ਠੀਕ ਹੈ, ਠੀਕ ਹੈ।
ਹਾਂ।
ਭਦੌੜ ਵਾਲੇ ਦਾ ਅੱਤ ਕਰਾਈ ਜਾਂਦੇ ਆ ਬਈ।
ਭਦੌੜ ਵਾਲੇ ਤਾਂ ਆਈ ਆ ਫਿਰ। ਚੱਲ ਬਹੁਤ ਵਧੀਆ ਲੱਗਿਆ, thank you.
ਠੀਕ ਆ, ਧੰਨਵਾਦ ਬਾਈ। ਹਾਂ ਹਰਿੰਦਰ, ਓਕੇ ਹਰਿੰਦਰ ਬਾਈ, ਹਾਂ ਮਿਲਦੇ ਆ ਹਨਾ, ਧੰਨਵਾਦ।
ਚੱਲ ਓਕੇ। ਓਕੇ, ਠੀਕ ਹੈ, ਓਕੇ।
ਠੀਕ ਹੈ ਵੀਰੇ। ਰਾਹ 'ਚ ਜਾਂਦੇ ਜਾਂਦੇ ਆਪਾਂ ਨੂੰ ਬੋਰਡ ਮਿਲ ਗਿਆ, ਉੱਤੇ ਲਿਖਿਆ ਹੈ 54 ਕਿਲੋਮੀਟਰ ਰਹਿ ਗਿਆ।
ਇੱਧਰ ਪੰਪ ਆਇਆ ਕੋ-ਆਪ ਦਾ, ਚਲੋ ਮੈਂ ਕਿਹਾ ਜਾ ਆਉਣੇ ਆ। ਤੁਹਾਨੂੰ ਪਤਾ ਹੀ ਆ ਕਾਹਦੇ ਲਈ ਜਾਣਾ ਹੈ। ਚਲੋ ਬਈ ਮਿੱਤਰੋ, ਆਪਦੇ ਰਾਹ ਲੱਗੀਏ ਦੁਬਾਰੇ। ਆਪਾਂ ਹੁਣ ਖੜ੍ਹੇ ਆਂ ਜੀ ਮਕਰੈਗਰ ਸ਼ਹਿਰ 'ਚ, ਤੇ ਕਮਾਲ ਦੀ ਚੀਜ਼ ਆ, ਉਹ ਜੌਨ ਡੀਅਰ 12 ਟਾਇਰੀ ਹੈ। ਮੈਂ ਤਾਂ ਪਹਿਲੀ ਵਾਰੀ ਦੇਖਿਆ ਜੀ 12 ਟਾਇਰੀ। ਤਿੰਨ ਇੱਧਰਲੀ ਸਾਈਡ, ਤਿੰਨ ਇੱਧਰਲੀ ਸਾਈਡ, ਛੇ, ਤੇ ਛੇ ਟਾਇਰੀ ਪਿੱਛੇ ਆ। ਆਏਂ ਆ ਸੰਦ ਇੱਥੇ ਵੱਡੇ ਵੱਡੇ। ਇੱਥੇ ਜ਼ਮੀਨਾਂ ਖੁੱਲ੍ਹੀਆਂ ਲੋਕਾਂ ਕੋਲ, ਵੱਡੇ ਵੱਡੇ ਟਰੱਕ ਹੈ, ਤਾਂ ਕਰਕੇ ਫਿਰ ਵੱਡੇ ਸੰਦ ਹੀ ਕੰਮ ਆਉਂਦੇ ਆ। ਵੱਡੇ ਟਰੈਕਟਰ, ਵੱਡੀਆਂ ਕੰਬਾਈਨਾਂ ਉਹੀ ਵਰਤਦੇ ਆ। ਮੈਨੀਟੋਬਾ ਦੇ ਵਿੱਚ ਆ ਕੇ ਥੋੜ੍ਹੇ ਦ੍ਰਿਸ਼ ਤਾਂ ਬਦਲੇ ਆ, ਜਿਵੇਂ ਹੈਗੇ ਤਾਂ ਖੇਤ ਹੈ, ਪਰ ਹਰੇ ਭਰੇ ਆ, ਆਸੇ ਪਾਸੇ ਰੁੱਖ ਵੀ ਆ ਜਾਂਦੇ ਆ ਵਿੱਚ ਵਿੱਚ। ਲੋ ਜੀ, ਬੋਰਡ ਆ ਗਿਆ ਪੋਰਟੇਜ ਲਾ ਪ੍ਰੈਰੀ ਦਾ, ਪਰ ਆਪਣਾ ਹਜੇ ਕੈਂਪ ਗਰਾਊਂਡ ਇੱਥੋਂ ਹੈਗਾ 9.5 ਕਿਲੋਮੀਟਰ, ਲੱਗ ਹੀ ਜਾਣਾ ਅੱਧਾ ਘੰਟਾ, ਤੇ ਬਸ ਆਪਾਂ ਉੱਧਰ ਨੂੰ ਹੀ ਜਾਈ ਜਾਂਦੇ ਹਾਂ। ਹਾਂਜੀ, ਆਹ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਇਹ ਦੁਨੀਆ ਦੀ ਸਭ ਤੋਂ ਵੱਡੀ ਕੋਕਾ ਕੋਲਾ can ਹੈ। ਖੈਰ, ਆਪਾਂ ਘੱਟ ਹੀ ਪ੍ਰਮੋਟ ਕਰਦੇ ਹਾਂ ਇਹੀਆਂ ਚੀਜ਼ਾਂ ਨੂੰ, ਪਰ ਇੱਥੇ ਇਹੀ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਕਹਿੰਦੇ। ਚਲੋ ਜੀ, ਇਹੀ ਚੀਜ਼ ਦੇਖਣੀ ਸੀ, ਦੇਖ ਕੇ ਚੱਲੀਏ ਆਪਾਂ। ਲੋ ਜੀ, ਗੂਗਲ ਮੈਪਸ ਆਪਾਂ ਨੂੰ ਬੈਕ ਐਲੀਜ਼ ਵਿੱਚੋਂ ਦੀ ਲੈ ਕੇ ਜਾ ਰਿਹਾ ਹਰ ਵਾਰ ਦੀ ਤਰ੍ਹਾਂ, ਪਰ ਵਧੀਆ ਗੱਲ ਹੈ, ਉਹ ਥਾਂ ਦਿਖਾ ਦਿੰਦਾ ਜਿੱਥੇ ਲੋਕ ਘੱਟ ਆਉਂਦੇ ਆ। ਆਪਾਂ ਜਾ ਰਹੇ ਹਾਂ ਆਪਣੇ ਕੈਂਪ ਗਰਾਊਂਡ ਨੂੰ, ਤੇ ਨਾਲ ਆਪਣੇ ਹੈਗੀ ਆ ਕ੍ਰੇਸੈਂਟ ਲੇਕ, ਕ੍ਰੇਸੈਂਟ ਝੀਲ ਹੈ ਜੀ। ਆਹ ਵਧੀਆ ਰਾਹ ਬਣਿਆ ਹੋਇਆ ਸਾਈਕਲ ਵਾਲਿਆਂ ਵਾਸਤੇ ਤੇ ਜਾਂ ਤੁਰੇ ਫਿਰੇ ਵਾਲਿਆਂ ਵਾਸਤੇ, ਪੈਡੈਸਟਰੀਅਨ ਜਾਂ ਸਾਈਕਲਿਸਟ ਵਾਸਤੇ। ਇੱਧਰ ਖੱਬੇ ਪਾਸੇ ਮੁਰੰਮਤ ਚੱਲੀ ਜਾਂਦੀ ਹੈ, ਸੜਕ ਬਣੀ ਜਾਂਦੀ ਹੈ। ਗਰਮੀਆਂ 'ਚ ਇਹੀ ਕੰਮ ਹੁੰਦਾ ਜੀ ਇਹਨਾਂ ਕੋਲੇ, ਬਸ ਸੜਕ ਪੱਟ ਲੈਂਦੇ ਆ, ਬਣਾ ਲੈਂਦੇ ਆ, ਪੱਟ ਲੈਂਦੇ ਆ, ਬਣਾ ਲੈਂਦੇ ਆ। ਇਹਦਾ ਨਾਮ ਕ੍ਰੇਸੈਂਟ ਲੇਕ ਤਾਂ ਗਾ ਕਿਉਂਕਿ ਇਹਦਾ ਆਕਾਰ ਵੀ ਕ੍ਰੇਸੈਂਟ ਵਰਗਾ, ਚੰਦ ਵਰਗਾ ਗਾ। ਜਿਵੇਂ ਕ੍ਰੇਸੈਂਟ ਮੂਨ ਕਹਿ ਦਿੰਦੇ ਆ, ਤਾਂ ਉਵੇਂ ਹੀ ਕ੍ਰੇਸੈਂਟ ਲੇਕ ਹੈ। ਲੋ ਜੀ, ਇੱਧਰਲੇ ਪਾਸੇ ਗੀਜ਼ ਬੈਠੀਆਂ, ਆਪਣਾ ਸਵਾਗਤ ਗੀਜ਼ ਨੇ ਕੀਤਾ। ਐਂ ਨਹੀਂ ਪਤਾ ਇਹ ਮਗਰ ਵੀ ਪੈ ਜਾਂਦੀਆਂ ਹੁੰਦੀਆਂ ਹੋਰ ਕਿਤੇ ਸਵਾਗਤ ਦਾ, ਹੋਰ ਕੁਛ ਕਰ ਦੇਣ। ਹਾਏ।
ਸ਼ਾਂਤ ਜਿਹਾ ਸ਼ਹਿਰ ਹੈ। ਪਤਾ ਨਹੀਂ ਟਾਈਮ ਹੀ ਇੰਨਾ, ਪਰ ਟਾਈਮ 8 ਵਜੇ ਹੈ। ਪਰ ਸੋਹਣੇ ਘਰ ਹੈ, ਪੁਰਾਣੇ ਘਰ ਹੈ, ਸੋਹਣੇ ਲੱਗਦੇ ਆ। ਸੀ ਜੀ ਝੀਲ ਦਾ ਨਜ਼ਾਰਾ। ਆ ਪੁਲ ਲੰਘਾਂਗੇ ਆਪਾਂ, ਪਰ ਝੀਲ ਇੱਧਰ ਵੀ ਜਾਂਦੀ ਹੈ। ਇਹਦਾ ਐਂ ਆਕਾਰ ਬਣਿਆ ਹੋਇਆ, ਐਂ ਆਕਾਰ ਬਣਿਆ ਹੋਇਆ ਇਹਦਾ, ਜਿਵੇਂ ਚੰਦ ਹੁੰਦਾ ਗਾ, ਅੱਧਾ ਚੰਦ ਹੁੰਦਾ। ਕੈਂਪ ਸਾਈਟ ਤਾਂ ਵਿਹਲੀਆਂ ਪਈਆਂ ਜੀ, ਮਿਲ ਜਾਣੀ ਆਪਾਂ ਨੂੰ, ਪਰ ਇਹਦਾ ਐ ਨਹੀਂ ਪਤਾ ਆਫਿਸ ਕਿੱਥੇ ਆ। 30 ਡਾਲਰ ਕਹਿੰਦੇ ਰਾਤ ਦੇ। Hello, brother. ਲੋ ਜੀ, ਆਪਾਂ ਕੈਂਪ ਸਾਈਟ ਕਰ ਲਈ ਬੁੱਕ, ਆਨਲਾਈਨ ਹੀ ਕਰਨੀ ਸੀ। ਅੱਜ ਆਪਾਂ ਫੇਰ 140 ਕਿਲੋਮੀਟਰ ਚਲਾਇਆ ਸਾਇਕਲ। ਰਿਕਾਰਡ ਹੀ ਤੋੜੀ ਜਾਂਦੇ ਆ, ਰਿਕਾਰਡ ਹੀ। ਲੋ ਜੀ, ਆਪਣਾ ਟੈਂਟ ਲੱਗ ਗਿਆ ਬਸ। ਹੁਣ ਸਮਾਨ ਲਾਹ ਕੇ ਤੇ ਨਾਲ ਲਾਹੁਣ ਵਾਲਾ ਵਾ। ਫਿਰ ਆਪਾਂ ਖਾਣਾ ਪੀਣਾ ਬਣਾਉਣਾ। ਤੇ ਭੁੱਖ ਤੇ 20 ਰੋਟੀਆਂ ਵੀ ਬਣੀਆਂ ਹੋਣ, ਮੈਂ ਉਹ ਵੀ ਖਾ ਜਾਂ।
What's up, amigo?
I'm good, man. How are you?
Good, always. Well, not always, but right now I'm always good.
That's good, man.
Where are you biking to?
I'm doing cross country, brother.
Yeah, I did it. I did it in 2011.
Really?
Yeah.
Uh-huh. From where to where?
I started in, well, I didn't get all the East Coast. I started in Gatineau, Quebec, and I went all the way to Victoria.
Oh, what's your name?
Dalen.
Dalen, my name is Akash. Nice to meet you, brother.
Changa.
Changa. Oh, do you know Punjabi?
Yeah, a little bit.
Aha.
Cool, man. Well, you're here now.
Yeah.
How's the trip been?
Yeah, it's been so good, man. I love it.
It's good for the brain, eh?
Yeah, it is. It is definitely.
Yeah, yeah. I remember it dearly as one of my favorite things I've ever done. You don't have clip-ins?
Like, what you mean clip-ins?
With your pedal clips in?
No, I don't.
Oh, buddy. If you can upgrade and the money's there, it's worth it 'cause you're generating power on your back as well.
Oh, got it.
Clip in?
Yeah, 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 I do, I do.
I never knew about it. I wasn't a cycler before I did it.
Got it.
I didn't even know how to use my gears, so I was going through the mountains.
Same with me, man.
By the time I got to the mountains, though, you put a 22K mountain in front of me, I'm like, "See ya, I'll go up it."
<laughs>
Yeah, man. Where did you start?
I started from Victoria.
Oh, so you're going this way?
Yeah, I'm going that way.
Very cool, man. Very cool. It's tough, man.
It is, it is.
Like for me, when I did it, there's a video they put it. We were on the news in Calgary. We rode, my mom passed away, so we rode for a cause.
Got it.
And people would give us money, and it wasn't about that for me. It's like, I've driven across this country so many times, but when you're on a bike, you see cows, they watch you.
Exactly, they do, man.
Like,
yeah, they are grazing and they will see, you know.
See you the whole way, yeah.
Yeah, that's my best part, and I always wave at them, you know.
You doing an Instagram?
Yes, bro, I do, yeah.
Okay, let me get you on there.
Sure.
I'll send you my video too if I can figure it out.
Perfect. Yes. What's the best cafe here?
Best cafe for what, eating?
For coffee or No, in the morning.
Like right now? Come to my house, I'll make you coffee and breakfast.
Where about is your house?
I'll send you the address.
Perfect.
Follow the lake, I'll make you breakfast.
Sounds good, man.
I'll see you in the morning.
Thanks, man. Yeah. Don't make anything, just coffee is good, brother.
Okay.
All right.
Make you a nice coffee.
Yeah, thanks, man. See you tomorrow, man. Thank you so much. Yeah. ਝੋਟਾ ਬਾਈ ਇੰਨਾ ਵਧੀਆ ਬੰਦਾ ਸੀ, ਦਿਲ ਲੈ ਗਿਆ ਬਾਈ, ਦਿਲ ਲੈ ਗਿਆ। ਕੱਲ੍ਹ ਨੂੰ ਬਾਈ ਕੋਲੇ ਕੌਫੀ ਪੀ ਕੇ ਆਵਾਂਗੇ ਜ਼ਰੂਰ। ਆਪਾਂ ਖਾਣਾ ਪੀਣਾ ਬਣਾਈਏ ਹੁਣ। ਮੇਰੇ ਦੋਸਤ ਨੇ ਨਾ ਪੁਰਾਣੀ ਵੀਡੀਓ ਭੇਜੀ ਆ ਅੱਜ ਤੋਂ 7-8 ਸਾਲ ਪਹਿਲਾਂ ਦੀ। ਕੰਮ ਤੋਂ ਆਉਂਦੇ ਸੀ ਮੈਨੂੰ ਲੱਗਦਾ ਸੀ, ਉਹ ਖੱਪ ਪਾਉਂਦੇ ਹੁੰਦੇ ਸੀ। ਇਹੀ ਦਿਨ ਯਾਦ ਰਹਿੰਦੇ ਆ ਜੀ, ਇਹੀ ਦਿਨ ਯਾਦ ਰਹਿੰਦੇ ਆ।
ਹੈਲੋ, ਹਾਂਜੀ ਬਾਈ ਜੀ, ਕਿਵੇਂ ਹੋ? ਮੈਂ ਪਹੁੰਚ ਗਿਆ ਸੀਗਾ ਆਪਣਾ 8 ਕੁ ਵਜੇ ਦੇ ਨੇੜੇ ਤੇੜੇ।
ਪੋਰਟੇਜ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਤੇ ਮੀਂਹ ਮੂੰਹ ਤਾਂ ਨਹੀਂ ਆਇਆ ਬਾਹਲਾ?
ਨਹੀਂ ਬਾਈ ਜੀ, ਰਾਹ 'ਚ ਮੀਂਹ ਤਾਂ ਹੈ ਨਹੀਂ ਸੀ, ਇਕੱਲੀ ਬੱਦਲਬਾਈ ਸੀਗੀ।
ਠੀਕ ਆ, ਚਲੋ ਚੰਗਾ।
ਆਪਣੇ ਪੱਖ ਦੇ ਸੀ ਆ ਮੌਸਮ। ਹਾਂ। ਬਾਕੀ ਰੱਬ ਨਾਲ ਸਿੱਧੀ ਆਪਣੀ, ਕੋਈ ਐਡਾ। ਹਾਂ, ਪੂਰੀ।
ਚੱਲ ਤੇ ਹੋਰ ਖਾ ਪੀ ਲਿਆ?
ਬਸ ਬਾਈ, ਬਣਾਉਣ ਹੀ ਲੱਗਦਾ ਸੀ ਤੇ ਪਰੌਂਠੇ ਤਾਂ ਮੈਂ 1 ਵਜੇ ਖਾਣ ਲੱਗਿਆ ਸੀ ਤੇ ਉਹ ਤਾਂ ਸਾਰੇ ਹੀ ਖਾ ਗਿਆ ਮੈਂ, ਜਿੰਨੇ ਬਣਾਏ ਸੀ ਤਾਈ ਨੇ।
ਠੀਕ ਆ।
ਹਾਂ।
ਚੱਲ ਕੋਈ ਨਹੀਂ, ਭੁੱਖ ਲੱਗੀ ਹੋਣੀ ਫਿਰ।
ਭੁੱਖ ਲੱਗੀ ਬਾਹਲੀ ਸੀ ਉਦੋਂ, ਸਾਰੀ ਚੱਬ ਗਿਆ ਉਦੋਂ, ਮੈਂ ਪਤਾ ਹੀ ਨਹੀਂ ਲੱਗਿਆ।
ਚੱਲ ਚੰਗਾ ਹੋ ਗਿਆ। ਹੁਣ ਫਿਰ ਉਹਦੇ ਕੀ, ਛੋਲੇ ਛੋਲੇ ਕੁਛ ਬਣਾ ਲਾ ਹੁਣ।
ਹਾਂ, ਮੈਂ ਬਸ ਹੁਣ ਉਹ ਦੇਖੀਂ, ਮੈਂ ਬਸ ਬਣਾਉਂਦਾ ਸੀ ਪਾਸਤਾ।
ਪਾਸਤਾ ਠੀਕ ਆ।
ਲਓ ਜੀ, ਆਪਣਾ ਗਿਆ ਪਾਸਤਾ ਬਣ, ਹੁਣ ਆਪਾਂ ਖਾਂਦੇ ਹਾਂ।